ਸੋ ਹਾਂਜੀ ਵੀ ਆਪਾਂ ਤੁਹਾਨੂੰ ਬੱਕਰੀਆਂ ਦਿਖਾਵਾਂਗੇ, ਬੀਟਲ ਬੱਕਰੀਆਂ, ਜਾਣਕਾਰੀ ਦੇਵਾਂ ਡਿਟੇਲ ਦੇ ਵਿੱਚ।
ਯਾਰ ਦੇ ਫਿਰ ਹੋਣ ਦੇ ਕੰਮ ਕਰ।
ਆ ਕੀ ਇਹਦੀ ਡਿਟੇਲ ਆ ਬੱਕਰੀ ਜਿਹੜੀ ਆ ਲਾਲਾ ਬਈ?
ਇਹ ਬਾਈ ਮਹੀਨਾ ਰਹਿ ਗਿਆ ਸੂਣ ਅੱਗੇ।
ਠੀਕ ਹੈ। ਕਿੰਨੇ ਦੰਦ ਆ, ਪੂਰੇ ਹੀ ਆ?
ਪੂਰੇ ਦੰਦ 8 ਫਰੈਸ਼।
ਠੀਕ ਹੈ। ਤੇ ਆ ਚਿੱਟੀ?
ਇਹ 6 ਦੰਦ।
ਠੀਕ ਹੈ। ਚਿੱਟੀਆਂ ਅੱਖਾਂ ਦੇ ਵਿੱਚ ਕੁਆਲਿਟੀ ਚੈੱਕ ਕਰ ਸਕਦੇ ਹੋ ਬਈ। ਇੱਧਰ ਨੂੰ ਕਰੀ ਮਾੜੇ, ਦੇਖੋ ਬਈ। ਤੇ ਇਹ ਕਿੰਨੇ ਚਿਰ ਦੀ ਗੱਭਣਾ?
ਇਹ 3.5 ਮਹੀਨੇ ਵੀਰ।
3.5 ਮਹੀਨਿਆਂ ਦੀ ਗੱਭਣਾ ਬੱਕਰੀ ਬਈ। ਤੇ ਆਹ ਕਿੰਨੇ ਦਿਨਾਂ ਤੇ ਦੱਸਿਆ?
ਇਹ ਤਾਂ ਮਹੀਨਾ ਕੁ ਲਊ ਵੀਰ।
ਇਹ ਮਹੀਨਾ ਕੁ ਲਊਗੀ। ਠੀਕ ਆ। ਤੇ ਦੂਜੇ ਆ ਬੱਕਰੇ?
ਦੂਜੇ ਬੱਕਰੇ ਆ ਕੁਛ, ਉਹ ਪੱਠ, ਉਹ ਗੁਲਾਬੀ ਲਈ ਪੱਠ ਫੜ ਕੇ।
ਠੀਕ, ਉਹ ਲਿਆ ਫੜ ਕੇ।
ਉਹ 2 ਕੁ ਮਹੀਨੇ ਦੀ ਗੱਭਣ, 4 ਦੰਦ ਆ।
ਠੀਕ ਆ।
ਕਾ ਸੂਈ ਹੈ।
ਚਿੱਟੀ ਪਾਠਾ ਦੇ ਸਕਦੇ ਹੋ ਬਈ, 2 ਮਹੀਨੇ ਦੇ ਗੱਭਣ, ਚਿੱਟੀਆਂ ਅੱਖਾਂ ਦੇ ਵਿੱਚ। ਕਰੋ ਕੁਆਲਿਟੀ ਚੈੱਕ, ਦੇਖੋ ਬਈ। ਤੇ ਬੱਕਰੇ?
ਬਾਕੀ ਬਾਕੀ ਆ ਬੱਕਰੇ ਆ।
ਠੀਕ ਆ।
ਆ ਬਰੀ।
ਇਹ ਕਿੰਨੇ ਦੰਦ ਆ? ਇਹ ਪੂਰਿਆਂ ਚ ਆ?
ਪੂਰੇ ਦੰਦ ਆ।
ਪੂਰੇ ਦੰਦਾਂ ਬੱਕਰਾ ਬਈ ਹੈ ਸਕਦੇ ਹੋ। ਤੇ ਕੀ ਮੁੱਲ ਕਰਦੇ ਆਪਾਂ ਇਹਦਾ?
ਇਹਦਾ 55,000 ਵੀਰੇ।
55,000 ਰੁਪਏ। ਠੀਕ ਹੈ। ਦੇਖੋ ਵੀ ਬੱਕਰਾ ਫੁੱਲ ਕੁਆਲਿਟੀ ਦੇ ਵਿੱਚ ਹੈ, ਨੱਕ ਨਕੋੜਾ ਚੈੱਕ ਕਰ ਸਕਦੇ ਹੋ। ਠੀਕ ਹੈ। ਇੱਕ ਆ ਬੱਕਰਾ ਬਈ, ਇਹ ਪੂਰੇ ਦੰਦਾਂ ਤੇ ਆ?
ਪੂਰੇ ਦੰਦ, ਹਾਂ, ਪੂਰੇ ਦੰਦ।
ਪੂਰੇ ਦੰਦਾਂ ਤੇ ਬੱਕਰਾ ਬਈ, ਚਿੱਟੀਆਂ ਅੱਖਾਂ ਦੇ ਵਿੱਚ, ਹਾਈਟ ਚੈੱਕ ਕਰ ਲਓ। ਇਹਦਾ ਕੀ ਮੁੱਲ ਕਰਦੇ ਆਪਾਂ?
ਇਹਦਾ 45,000 ਹੈ।
45,000 ਰੁਪਏ ਮੁੱਲ ਹੈ ਇਹਦਾ। ਤੇ ਬਾਕੀ ਵੀ ਸਾਰੇ ਬੱਕਰੇ ਆਹ?
ਹਾਂ, ਬਾਕੀ ਸਾਰੇ ਬੱਕਰੇ।
ਠੀਕ ਆ। ਉਹ ਵੀ ਆਪਣੇ ਕੋਲ ਆਉਂਦੇ ਰਹਿੰਦੇ ਨਗ ਸੇਲ ਵਾਸਤੇ?
ਹਾਂ ਹਾਂ ਬਾਈ, ਘਰੇ ਵੀ ਸੇਲ ਕਰਦੇ ਆ ਆਪਾਂ, ਮੰਡੀਆਂ ਵੀ ਸਾਰੀਆਂ ਕਰਦੇ ਆ।
ਠੀਕ ਹੈ। ਕਿਹੜੇ ਪਿੰਡ ਆਪਣਾ?
ਪਿੰਡ ਛੱਤਿਆਣਾ, ਜ਼ਿਲ੍ਹਾ ਮੁਕਤਸਰ ਜੀ।
ਠੀਕ ਹੈ। ਮੋਬਾਈਲ ਨੰਬਰ ਬੋਲ ਦਿਓ ਆਪਣਾ।
7696206257 ਜੀ।
ਠੀਕ ਆ। ਸੋ ਹਾਂਜੀ ਵੀ ਜੇਕਰ ਕਿਸੇ ਨੇ ਇਹ ਨਗ ਖਰੀਦਣਾ ਜਾਂ ਹੋਰ ਵੀ ਨਗ ਲੈਣੇ ਹੁੰਦੇ ਆ ਤੇ ਬਾਈਆਂ ਨੂੰ ਨੰਬਰਾਂ 'ਤੇ ਸੰਪਰਕ ਰੱਖ ਸਕਦੇ ਹੋ ਬਈ। ਕੰਮ ਵੀ।
4500 ਦੀ ਹੋ ਗਈ, 4500 ਦੀ ਹੋ ਗਈ।
ਨਹੀਂ ਯਾਰ,
ਚੱਲ ਪਰੇ ਮਾਰੀ ਜਾਂਦਾ, ਚੱਲ ਜਾਣ ਦੇ ਯਾਰ। ਉਹ ਦੇਖੋ ਬੰਦਾ ਯਾਰ ਆਪਣੀ ਕਦਰ ਕਰਦਾ ਵਿਚਾਰਾ।
ਹੋਇਆ ਕੀ ਪੱਠ ਨੂੰ? ਹੋਇਆ ਕੀ ਲਾਤਾ 4500?
4500 ਲਾਤਾ।
ਓਏ ਮੁੰਡੇ ਖਾਤਰ, ਜਵਾਕ ਖਾਤਰ ਲਈ ਐ।
ਤੂੰ ਜਵਾਕ ਪਾਲ ਲੂ।
ਕੀ ਕਹਦਾ ਤੂੰ? ਇਹ ਕੀ ਹੋਣਾ?
45।
ਲਿਖਾਈ ਕਰਾ ਦੇ। ਉਹ ਕੋਈ ਨਹੀਂ, ਦੇ ਦੇ ਬੱਕਰੇ ਵਾਲੇ ਬਾਈਆਂ ਥੋੜਾ ਹੁੰਦੀ।
ਮੁੜ ਪਿੱਛੇ।
ਕਰਾ ਦੂੰ ਇੱਕ ਯਾਰ।
ਕੀ ਕਰਦਾ?
ਐਡਾ ਸਰਦਾਰ ਦਾ ਲਿਖਾਈ
ਲਿਖਿਆ ਹੀ ਆਪੋ ਆਪਦੀ ਬਾਈ ਯਾਰ, ਸਾਨੂੰ ਨਹੀਂ ਪਤਾ, ਅਸੀਂ ਤਾਂ ਪਹਿਲੀ ਵਾਰ ਆਏ ਆ ਮੰਡੀ ਤੇ, ਸਾਨੂੰ ਤਾਂ ਪਤਾ ਨਹੀਂ ਕਿੰਨੀ ਦਾ ਹੈ, ਅਸੀਂ ਤਾਂ ਮਾਰੇ
ਨਹੀਂ, ਲਿਖਾਈ ਅੰਕਲ ਕਰਾ ਦੂੰ, ਕਰਾ ਦੂੰ, ਕਰਾ ਦੂੰ,
100 ਰੁਪਿਆ ਤੇਰਾ 100 ਹੀ ਦਾ।
ਜਾਈਏ। ਉਹ ਤਾਂ ਕੋਈ ਗੱਲ ਨਹੀਂ, 200 ਲੱਗੂਗਾ ਹੁਣ ਸਮਝਾ ਦੇ ਮੜ।
ਹਾਂ, 100 ਮੈਂ
100 100 ਹੀ ਲੱਗੂਗਾ, ਗੋਲੀ ਮਾਰਨੀ ਹੁਣ ਤੁਸੀਂ।
1300 ਤੇਰਾ ਤਾਂ ਸਾਨੂੰ ਸੌ ਹੀ ਪਊ।
ਹਾਂ
ਹਾਂ, ਮੇਰਾ
100 ਤੇਰਾ।
ਉਹ ਕੋਈ ਗੱਲ ਨਹੀਂ। ਆ ਪੂਛ ਜੀ ਕਿਵੇਂ ਪੁੱਤੇ ਦੀ ਓਏ?
ਇਹ ਪਿਓਰ ਦੀ ਆ, ਸਹੀ ਪੂਛ।
ਸਹੀ ਗੱਲ ਹੈ ਬੰਦੇ ਦੀ ਗੱਲ।
ਬਾਂਝ ਨਹੀਂ ਇਹਦੇ ਮਖਿਆ।
ਪਿਓਰ ਦੇ ਐ ਹੀ ਹੁੰਦੀ।
ਅੱਛਾ, ਮੁੰਨੀ ਹੈ ਫਿਰ, ਤੁਸੀਂ ਐ ਕਹੋ ਨਾ ਮੁੰਨੀ ਹੈ।
ਹਾਂ,
ਕੱਢ ਯਾਰ ਬਾਹਰ।
4.5 ਦਾ ਪਿਓਰ ਦੀ ਆ।
ਹੋਰ ਕੀ ਆ?
ਉਹ ਭਰਾਵਾ ਇੱਕ ਦਿਨ ਦੇਤੀ ਕਰਦੀ ਬੋਣੀ ਨਹੀਂ ਬੰਦੇ ਦੀ ਨਿਸ਼ਾਨੀ ਵੇਖੀ ਮਹਾਰਾਜ ਦੀ ਕਿਸੇ ਨੂੰ ਮਰਜ਼ੀ ਵਿਖਾ ਦਾਦਾਗਿਰੀ।
ਚੱਲ ਪੁੱਤ ਕੋਈ ਗੱਲ ਰੱਸੀ ਪਾ ਦੇ, ਰੱਸੀ ਪਾ ਦੇ, ਰੱਸੀ ਪਾ ਦੇ, ਕੋਈ ਆ ਜਾ ਰੱਸੀ ਪਾ ਦੇ ਕੋਈ ਯਾਰ।
ਲੈ ਲੈ ਚੜ੍ਹਦੀ
ਜੇ ਸਾਹਮਣੇ ਗਾ ਤੇ ਕਿਹੜੀ ਬਈ?
ਨਹੀਂ ਬਾਈ, ਸਾਡੇ ਦਾ ਬੜਾ ਦਾਣਾ ਹੈਗਾ ਇਹ ਮੁੰਡਾ।
ਇਸ ਤੋਂ ਅੱਗੇ ਵੀ ਤੁਸੀਂ ਮੰਡੀ ਦੇਖ ਸਕਦੇ ਹੋ ਵੀ ਬਹੁਤ ਜ਼ਿਆਦਾ ਮੰਡੀ ਭਰਦੀ ਆ। ਦੇਖੋ ਵੀ, ਤਾਂ ਸਾਰੇ ਨਗ ਸੇਲ ਵਾਸਤੇ ਆਏ ਆ।